ਪਟਿਆਲਾ ਦੇ ਇੱਕ ਨਿੱਜੀ ਹੋਟਲ ਵਿਖੇ ਜਸ਼ਨ ਇੰਟਰਟੇਨਮੈਂਟ ਵੱਲੋਂ ਉੱਭਰ ਰਹੇ ਗਾਇਕ ਸੁਰਮਾਨ ਦੇ ਸਿੰਗਲ ਟਰੈਕ ਵੀਡੀਓ ਗੀਤ ਟਾਈਟਲ "ਜੱਟ ਪਟਿਆਲੇ ਤੋਂ" ਨੂੰ ਰਿਲੀਜ਼ ਕਰਨ ਸੰਬੰਧੀ ਇੱਕ ਸਮਾਰੋਹ ਦਾ ਆਯੋਜਨ ਗੀਤਕਾਰ ਬਿੱਟੂ ਰੰਧਾਵਾ ਦੀ ਅਗਵਾਈ ਵਿੱਚ ਕੀਤਾ ਗਿਆ, ਜਿਸ ਵਿੱਚ ਮੇਅਰ ਕੁੰਦਨ ਗੋਗੀਆ ਅਤੇ ਗ੍ਰੀਨਮੈਨ ਪ੍ਰਸਿੱਧ ਸਮਾਜ ਸੇਵੀ ਭਗਵਾਨ ਦਾਸ ਜੁਨੇਜਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਸਮਾਰੋਹ ਦੌਰਾਨ ਕੁੰਦਨ ਗੋਗੀਆ ਅਤੇ ਭਗਵਾਨ ਦਾਸ ਜੁਨੇਜਾ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਗਾਇਕ ਸੁਰਮਾਨ, ਵੀਡੀਓ ਨਿਰਦੇਸ਼ਕ ਸੁਨੀਲ ਠਾਕੁਰ ਅਤੇ ਗੀਤਕਾਰ ਬਿੱਟੂ ਰੰਧਾਵਾ ਨੇ ਇਸ ਪੰਜਾਬੀ ਗੀਤ ਸੰਬੰਧੀ ਜਾਣਕਾਰੀ ਵੀ ਦਿੱਤੀ। ਇਸ ਮੌਕੇ ਜੋਤੀ ਕਲਾ ਮੰਚ ਦੇ ਨਿਰਦੇਸ਼ਕ ਰਾਕੇਸ਼ ਠਾਕੁਰ ਵੱਲੋਂ ਵੀ ਵਿਸ਼ੇਸ਼ ਹਾਜ਼ਰੀ ਲਗਵਾਈ ਗਈ। ਪੰਜਾਬੀ ਵੀਡੀਓ ਗੀਤ ਦੇ ਨਿਰਮਾਤਾ ਹਨ ਜਸ ਧਨੋਆ, ਨਿਰਦੇਸ਼ਕ ਸੁਨੀਲ ਠਾਕੁਰ, ਗੀਤਕਾਰ ਬਿੱਟੂ ਰੰਧਾਵਾ, ਸੰਗੀਤ ਨਿਕ ਮਿਊਜ਼ਿਕ, ਕਾਸਟਿੰਗ ਜਸ਼ਨ ਰੰਧਾਵਾ ਅਤੇ ਪਾਰੁਲ, ਪ੍ਰੋਜੈਕਟ ਡਿਜ਼ਾਈਨਰ ਅਤੇ ਕਾਰਜਕਾਰੀ ਨਿਰਮਾਤਾ ਅਸ਼ੋਕ ਕੁਮਾਰ, ਰਚਨਾਤਮਕ ਨਿਰਦੇਸ਼ਕ ਸ਼ਿਵਾਨੀ ਠਾਕੁਰ, ਫੋਟੋਗ੍ਰਾਫੀ ਨਿਰਦੇਸ਼ਕ ਸਾਗਰ ਰਾਠੌਰ, ਵੀਡੀਓ ਸੰਪਾਦਨ ਅਤੇ ਰੰਗਦਾਰੀ ਅਰਮਾਨ ਸਿੰਘ, ਵੀਡੀਓ ਵਿਜ਼ਨ ਟਰੀ ਲਾਈਨ ਨਿਰਮਾਤਾ ਕੁਲਦੀਪ ਪ੍ਰੋਡਕਸ਼ਨਸ ਅਤੇ ਪ੍ਰੋਡਕਸ਼ਨ ਸਹਾਇਕ ਮਨੀ ਹਨ।
ਗੱਲ ਹੋਈ ਆਪਣੇ ਪਟਿਆਲਾ ਰਾਇਲ, ਸਾਰੇ ਜਾਣਦੇ ਹਨ ਕਿ ਪਟਿਆਲਾ ਸ਼ਹਿਰ ਜਿਹੜਾ ਰਾਇਲ ਸ਼ਹਿਰ ਹੈ, ਤੇ ਇਹਦੇ 'ਚ ਬਸ ਫੁਕਰਪੁਣੇ ਦੀ ਗੱਲ ਕੀਤੀ ਹੈ ਭਾਜੀ। ਕਈ ਮਿਸਯੂਜ਼ ਕਰਦੇ ਆ ਹਥਿਆਰਾਂ ਦਾ, ਹਨਾ। ਇਹਦੇ 'ਚ ਜਦੋਂ ਤੁਸੀਂ ਵੀਡੀਓ ਦੇਖੋਗੇ ਨਾ, ਜਦੋਂ ਉਹਦੇ 'ਚ ਡਾਇਰੈਕਟਲੀ ਸਿੱਧਾ ਸਾਫ਼-ਸਾਫ਼ ਕਨਵੇ ਕੀਤਾ ਹੋਇਆ ਹੈ ਕਿ ਆਪਾਂ ਫੁਕਰਪਣੇ ਲਈ ਨਹੀਂ ਹਥਿਆਰ ਰੱਖ ਰਹੇ ਹੈਗੇ, ਕਿਸੇ ਦੀ ਹੈਲਪ ਲਈ ਔਰ ਆਪਣੀ ਸੇਫਟੀ ਲਈ ਹਮੇਸ਼ਾ ਯੂਜ਼ ਕਰਦੇ ਆ ਆਪਾਂ ਵੈਪਨ ਜਦੋਂ ਵੀ ਕਰਦੇ ਆ, ਹਨਾ। ਹੁਣ ਅਗਰ ਬਿਲਕੁਲ ਬੈਨ ਦੀ ਕਰਦੇ ਆ, ਵੈਸੇ ਤਾਂ ਕਲਚਰ ਇਦਾਂ ਸਿਸਟਮ ਹੈਗਾ ਆਪਣਾ ਹਥਿਆਰ ਦਾ ਕਿ ਬੈਨ ਹੀ ਹੋਣੇ ਚਾਹੀਦੇ ਆ ਤਕਰੀਬਨ ਨਾ, ਬਟ ਅਗਰ ਬੰਦੇ ਨੂੰ ਕੋਈ ਪ੍ਰੋਬਲਮ ਹੋ ਜੇ ਜਾਂ ਕੋਈ ਕਿਸੇ ਤੇ ਅਟੈਕ ਕਰਦੇ ਤਾਂ ਆਪਣੇ ਕੋਲ ਸੇਫਟੀ ਦਾ ਕੁਝ ਹੋਣਾ ਚਾਹੀਦਾ ਨਾ ਸਾਧਨ।
ਇਹੋ ਜਿਹੀਆਂ ਸੇਫਟੀ ਤਾਂ ਦੋ ਲਾਈਨਾਂ ਸੁਣਾ ਦੋਗੇ ਜੀ ਤੁਹਾਡੇ ਗਾਣੇ ਦੀਆਂ ਪਲੀਜ਼?
ਹਾਂਜੀ ਸਰ।
ਤੁਹਾਡੇ ਦੋ ਲਾਈਨਾਂ ਗਾਣੇ ਦੀਆਂ, ਇਹੋ ਜਿਹੀ ਸੇਫਟੀ ਜਿਹੜੀ ਤੁਸੀਂ ਕਹਿ ਰਹੇ ਹੋ, ਸੁਣਾ ਦੋਗੇ ਸਾਨੂੰ?
ਸੇਫਟੀ ਇਨ ਦਾ ਸੈਂਸ, ਮੈਂ ਸਰ ਇਹ ਚੀਜ਼ ਕਹਿ ਰਿਹਾ ਕਿ ਅਗਰ ਕੋਈ ਤੁਹਾਡੇ ਤੇ ਵਾਰ ਕਰ ਰਿਹਾ, ਫੋਰ ਐਗਜ਼ਾਮਪਲ ਸਰ, ਲਾਈਨ ਵੀ ਸੁਣਾਉਣਾ ਸਰ, ਮੈਂ ਲਾਈਵ ਵੀ ਸੁਣਾਉਂਗਾ ਤੁਹਾਨੂੰ ਗਾਣਾ। ਵੈਸੇ ਮੈਂ ਤੁਹਾਨੂੰ ਜੋ ਲਿਰਿਕਸ ਨੇ ਉਹ ਸੁਣਾਉਂਗਾ, ਕਿਉਂਕਿ ਉਸ ਤੋਂ ਚੇਂਜ ਮੈਂ ਬਿੱਟੂ ਭਾਈ ਦੀ ਪਰਮਿਸ਼ਨ ਤੋਂ ਬਗੈਰ ਮੈਂ ਲਿਰਿਕਸ ਨਾਲ ਛੇੜਛਾੜ ਨਹੀਂ ਕਰ ਸਕਦਾ, ਹਨਾ। ਤੇ ਜਿੱਦਾਂ ਮੈਂ ਸਿਰਫ ਗਾਣੇ ਦੀ ਤੁਹਾਨੂੰ ਡਿਲੀਵਰ ਕਰ ਦੂੰਗਾ ਲਾਈਨਸ ਮੈਂ ਗਾ ਕੇ ਪ੍ਰੋਪਰ। ਤੇ ਬਸ ਇਹੀ ਸੀਗਾ ਮੈਸੇਜ ਮੇਰਾ ਹਥਿਆਰਾਂ ਵਾਸਤੇ ਜੀ, ਆ ਸੀਗਾ ਕਿ ਮਿਸਯੂਜ਼ ਨਹੀਂ ਕਰਨਾ ਚਾਹੀਦਾ। ਜਦੋਂ ਲੋੜ ਹੈ ਜਾਂ ਕਿਸੇ ਤੇ ਅਤਿਆਚਾਰ ਹੋ ਰਿਹਾ, ਉਦੋਂ ਆਪਾਂ ਉਹਦੀ ਹੈਲਪ ਲਈ ਆਪਾਂ ਯੂਜ਼ ਕਰ ਸਕਦੇ ਹਾਂ, ਹਨਾ। ਬਾਕੀ ਤੁਸੀਂ ਵੀਡੀਓ ਦੇ ਰਾਹੀਂ ਦੇਖੋ।
ਦੋ ਕੁ ਗੱਲਾਂ, ਦੋ ਕੁ ਲਾਈਨਾਂ ਗਾਣੇ ਦੀਆਂ ਪਲੀਜ਼ ਲਾਈਵ ਸੁਣਾ ਦਿਓ।
ਹਾਂ, ਏਦਾਂ ਕਹਿ ਦੋ ਸਰ, ਆਹ ਚੀਜ਼ ਸੁਣਾ ਦਿੰਦਾ ਮੈਂ। ਜਿੱਥੇ ਪਵੇ ਰੌਲਾ ਜੱਟ ਰੌਲ ਛੱਡਦਾ, ਕੰਮ ਅਸਲੇ ਨਾਲ। ਜਿੱਥੇ ਪਵੇ ਰੌਲਾ ਜੱਟ ਰੌਲ ਛੱਡਦਾ, ਕੰਮ ਪੈਸੇ ਨਾਲੋਂ ਵੱਧ ਕਰੇ ਬੋਲ ਜੱਟ ਦਾ। ਅਸਲਾ ਤਾਂ ਰੱਖਿਆ ਏ ਹਰ ਇੱਕ ਨੀ, ਪਰ ਫੁਕਰਪੁਣੇ ਚ ਨਹੀਂ ਉਹ ਰੌਂਦ ਕੱਢਦਾ। ਅੱਲ੍ਹੜਾਂ ਦੇ ਸੀਨੇ ਵਿੱਚ ਜੱਟ ਧੜਕੇ, ਤਾਈਓ ਕੱਲਾ ਕੱਲਾ ਕੰਮ ਠੋਕ ਠੋਕ ਕਰਦਾ। ਕੰਮ ਨਹੀਂ ਉਹ ਕੋਈ ਜੱਟ ਰੌਂਗ ਕਰਦਾ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ। ਕੰਮ ਨਹੀਂ ਉਹ ਕੋਈ ਜੱਟ ਰੌਂਗ ਕਰਦਾ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ।
ਇਹ ਹੈ ਸਰ ਕਿ ਕੰਮ ਆਪਾਂ ਗਲਤ ਨਹੀਂ ਕਰਦੇ, ਨਾ ਆਪਾਂ ਮਿਸਯੂਜ਼ ਕਰਨਾ ਹਥਿਆਰ ਦਾ। ਜੱਟ ਪਟਿਆਲੇ ਤੋਂ ਬਿਲੋਂਗ ਕਰ ਰਹੇ, ਮਤਲਬ ਇਸ 'ਚ ਇੱਕ ਪ੍ਰਾਊਡ ਦਿਖਾਇਆ ਗਿਆ ਕਿ ਅਸੀਂ ਸਾਰਿਆਂ ਨਾਲ ਵੀ ਖੜਦੇ ਹਾਂ ਤੇ ਆਪਣਾ ਪਟਿਆਲੇ ਤੋਂ ਪ੍ਰਾਊਡ ਕਰਨਾ ਆਪਣਾ ਬਣਦਾ ਜੀ ਗਾਣਾ ਹੀ।
ਸੁਰਮਾਨ ਜੀ, ਲੱਗਦਾ ਨਹੀਂ ਕਿ ਬਾਕੀ
ਪ੍ਰਮੋਟ ਕਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੋਊਗਾ? ਜਿਹੜੇ ਵੱਡੇ ਵੱਡੇ ਗਾਇਕ, ਮਨਕੀਰਤ ਔਲਖ, ਵੱਡੇ ਵੱਡੇ ਗਾਇਕ, ਮੈਂ ਸਭ ਨਾਮ ਲੈ ਸਕਦਾ, ਦੇਖੋ ਸਾਰੇ।
ਤੁਸੀਂ ਨਹੀਂ, ਨਹੀਂ, ਨਹੀਂ ਭਾਜੀ, ਤੁਸੀਂ ਸਵਾਲ ਪੁੱਛੋ, ਸਵਾਲ ਪੁੱਛੋ, ਕੋਈ ਨਾ ਭਾਜੀ। ਹਾਂਜੀ, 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 ਪੁੱਛੋ।
ਕਿਉਂਕਿ ਯੰਗ ਪੀੜ੍ਹੀ ਤੁਹਾਨੂੰ ਫੋਲੋ ਕਰੇਗੀ ਉਹ।
ਭਾਜੀ, ਮੈਂ ਤੁਹਾਨੂੰ ਦੱਸਦਾ, ਤੁਸੀਂ ਪੁੱਛੋ, ਪੁੱਛੋ, ਕੀ ਪੁੱਛਣਾ?
ਹਾਂ, ਜਿਹੜੇ
ਹਾਂਜੀ, ਪਲੀਜ਼।
ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਚੈਨਲ ਦੇ ਥਰੂ?
ਮੈਂ ਕਰਦਾ ਸਰ, ਅਗਰ ਇਹਨਾਂ ਨੇ ਕੁਐਸਚਨ ਪੁੱਛਣਾ ਤਾਂ ਪੁੱਟ ਕਰ ਲੈਣ।
ਗਾਏ ਨੇ ਕਿ ਉਹਨਾਂ ਦਾ ਪਹਿਲਾ ਗਾਣਾ ਜੀ?
ਇਹਨਾਂ ਦੇ ਜੀ ਦੋ ਗਾਣੇ ਆਏ ਨੇ ਪਹਿਲਾਂ, ਇੱਕ ਵਿਨ ਸੀਗਾ ਤੇ ਤੀਜਾ ਗਾਣਾ ਹੁਣ ਇਹਨਾਂ ਨੇ ਆਪਣਾ ਕੀਤਾ ਜੀ। ਸਿੰਗਰ ਦਾ ਨਾਮ ਹੈ ਸੁਰਮਾਨ ਜੀ।
ਇਹ ਸੁਰਮਾਨ ਜੀ ਕਿੱਥੋਂ ਬਿਲੋਂਗ ਕਰਦੇ ਆ ਜੀ?
ਇਹ ਘਨੌਰ ਤੋਂ ਨੇ ਜੀ, ਜ਼ਿਲ੍ਹਾ ਪਟਿਆਲਾ ਹੀ ਹੈ ਜੀ ਇਹਨਾਂ ਦਾ ਵੀ।
ਤੁਹਾਨੂੰ ਸ਼ੌਕ ਕਿੱਦਾਂ ਪਿਆ ਜੀ ਇਹ?
ਸਰ ਜੀ, ਮੈਂ 15 ਸਾਲ ਤੋਂ ਲਿਖਦਾ ਸੀਗਾ, ਪਰ ਮੈਨੂੰ ਮੌਕਾ ਅੱਜ ਮਿਲਿਆ ਜੀ।
ਇਹ ਗਾਣਾ ਤੁਹਾਡਾ ਲਿਖਿਆ ਹੋਇਆ ਜੀ?
ਹਾਂਜੀ ਸਰ, ਮੇਰਾ ਲਿਖਿਆ ਹੋਇਆ ਜੀ।
ਤੁਹਾਡਾ ਗਾਇਆ?
ਸੁਰਮਾਨ ਜੀ ਨੇ ਗਾਇਆ ਜੀ, ਜਸ ਧਨੋਆ ਨੇ ਪ੍ਰੋਡਿਊਸ ਕਰਿਆ ਜੀ, ਜਸ਼ਨ ਐਂਟਰਟੇਨਮੈਂਟ ਤੇ ਗਾਣਾ ਆਣਾ ਜੀ।
ਮਿਊਜ਼ਿਕ ਕਿਹਦਾ ਜੀ, ਮਿਊਜ਼ਿਕ?
ਮਿਊਜ਼ਿਕ ਨਿੱਕ ਦਾ ਜੀ, ਨਿੱਕ ਮਿਊਜ਼ਿਕ।
ਕਿੰਨੀ ਕੁ ਦੇਰ ਦਾ ਗਾਣਾ ਜੀ ਇਹ?
ਇਹ ਹੈਗਾ 3 ਮਿੰਟ 2 ਸੈਕਿੰਡ ਦਾ ਜੀ।
ਨਹੀਂ, ਤੁਸੀਂ ਇੱਕ ਚੀਜ਼ ਬੜੀ ਵਧੀਆ ਕੀਤੀ, ਪਟਿਆਲੇ ਤੇ ਗਾਣਾ ਗਾਇਆ, ਪਰ ਤੁਸੀਂ ਇਹ ਨਹੀਂ ਸੋਚਿਆ ਕਿ ਪਟਿਆਲੇ ਦਾ ਵੀ ਆਪਾਂ ਨੂੰ ਕੋਈ ਵਿਊ ਦੇਣਾ ਚਾਹੀਦਾ ਸੀ, ਕੋਈ ਪਟਿਆਲੇ ਦੇ ਉੱਪਰ ਗਾਣਾ ਗਾਇਆ ਜੀ?
ਸਰ, ਮੈਂ ਕਿਹਾ ਸੀਗਾ ਡਾਇਰੈਕਟਰ ਸਾਹਿਬ ਨੂੰ, ਉਹ ਕਹਿੰਦੇ ਵੀ ਆਪਾਂ ਉੱਥੇ ਸ਼ੂਟ ਵਧੀਆ ਆਊਗਾ, ਆਪਾਂ ਫਿਲਮ ਵਾਂਗੂ ਕਲਰ ਲੈਣੇ ਨੇ, ਵੀ ਆਪਾਂ ਉੱਥੇ ਸ਼ੂਟ ਕਰਾਂਗੇ।
ਅੱਗੇ ਕਰੋਗੇ ਪਟਿਆਲੇ ਦੀਆਂ ਅਲੱਗ-ਅਲੱਗ?
ਅੱਗੇ ਪਟਿਆਲੇ ਤੇ ਗਾਣਾ ਆਏਗਾ ਤਾਂ ਪਟਿਆਲੇ ਦੀ ਵੀਡੀਓ ਜ਼ਰੂਰ ਵਿੱਚ ਲਵਾਂਗੇ ਜੀ।
ਤੇ ਸਾਰੇ ਮਹਿਮਾਨਾਂ ਦਾ ਇੱਕ ਵਾਰੀ ਫੇਰ ਦਿਲੋਂ ਸਵਾਗਤ ਹੈ ਜੀ। ਪਲੀਜ਼ ਇੱਕ ਵਾਰੀ ਇਹਨਾਂ ਸਾਰਿਆਂ ਲਈ ਆਪਾਂ ਤਾੜੀਆਂ ਮਾਰ ਦਈਏ। Thank you, thank you very much. ਤੇ ਹੁਣ ਉਹ ਗਾਣਾ ਜਿਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ, ਜੱਟ ਪਟਿਆਲੇ ਤੋਂ। ਬਹੁਤ ਖੂਬਸੂਰਤ ਗਾਣਾ, ਦੇਖਣ ਵਾਲਾ ਔਰ ਸੁਣਨ ਵਾਲਾ, ਬਹੁਤ ਹੀ ਸੋਹਣਾ ਗਾਣਾ ਬਣਾਇਆ ਹੈ ਸਾਰੀ ਟੀਮ ਨੇ ਮਿਲ ਕੇ, ਤੇ ਅਸੀਂ ਆਓ ਉਹਦਾ ਹੁਣ ਆਨੰਦ ਮਾਣਦੇ ਹਾਂ।
ਉਹ ਜਿਨ੍ਹਾਂ ਨੂੰ ਤੂੰ ਮੰਨਦਾ ਏ ਗੁਰੂ ਮਿੱਠਿਆ, ਕੰਮ ਉਹਨਾਂ ਨੇ ਵੀ ਸਾਥੋਂ ਕੀਤੇ ਸ਼ੁਰੂ ਮਿੱਠਿਆ। ਹੋ ਜੱਟ ਜਦੋਂ ਅੜੀ ਉੱਤੇ ਆ ਜਾਂਦਾ ਏ, ਵੱਡੇ ਵੈਲੀਆਂ ਦੀ ਕੁੱਟਣੀ ਲਵਾ ਜਾਂਦਾ ਏ। ਹੁਣ ਸ਼ਰੇਆਮ ਕਰਦੇ ਆਂ ਹਿੱਕ ਠੋਕ ਕੇ, ਲਾਈਟ।